ਨੇ ਪੰਜਾਬ ਸਰਕਾਰ 1.5 ਲੱਖ ਰੁਪਇਆ ਦਿੰਦੀ ਹੈਗੀ ਹੈ ਕੈਂਸਰ ਪੇਸ਼ੈਂਟ ਨੂੰ, ਗਰੀਬ ਕੈਂਸਰ ਪੇਸ਼ੈਂਟ ਨੂੰ। 100 ਪੇਸ਼ੈਂਟਾਂ ਤੱਕ ਹਰ ਸਾਲ 1.5 ਲੱਖ ਅਸੀਂ ਮੈਚ ਕਰਦੇ ਹਾਂ ਉਹਦੇ ਵਿੱਚ।
ਅੱਛਾ ਜੀ।
ਹਾਂ, ਪਲੱਸ ਕੁਝ ਹੋਰ ਵੀ ਵਿੱਚੋਂ ਆ ਜਾਂਦੇ, ਨਾਨ ਕੈਂਸਰ ਪੇਸ਼ੈਂਟ ਕੋਈ ਹੋਰ ਆ ਜਾਂਦੇ ਆ, ਮਤਲਬ ਕਰੀ ਜਾਂਦੇ ਆ।
ਤੁਹਾਡੀ ਸਰਕਾਰ ਦੇ ਮੁਹੱਲਾ ਕਲੀਨਿਕਾਂ ਦਾ ਕਿੰਨਾ ਕੁ ਪ੍ਰਭਾਵ ਰਿਹਾ ਜੀ, ਕਿਉਂਕਿ ਤੁਹਾਡੀ ਤੇ ਸਿਹਤ ਤੇ ਪਕੜ?
ਨਹੀਂ ਜੀ, ਫਰਕ ਪੈਂਦਾ। ਦੇਖੋ, ਮੁਹੱਲਾ ਕਲੀਨਿਕ ਦੇ ਨਾ ਦੋ ਬੈਨੀਫਿਟ ਹੈ। ਵੈਸੇ ਤਾਂ ਦੇਖਿਆ ਜਾਵੇ ਕਈ ਵਾਰੀ ਗਰੀਬ ਬੰਦੇ ਦਾ ਨੁਕਸਾਨ ਵੀ ਹੈ ਤੇ ਫਾਇਦਾ ਵੀ ਹੈ। ਫਾਇਦਾ ਤਾਂ ਇਹ ਹੈ ਵੀ ਚਲੋ ਜੇ ਤੁਹਾਨੂੰ ਜ਼ੁਕਾਮ ਹੈ, ਰੇਸ਼ਾ ਹੈ, ਤੁਸੀਂ ਗਏ, ਦਵਾਈ ਮਿਲ ਗਈ, ਬਹੁਤ ਵੱਡਾ ਫਾਇਦਾ। ਹੁਣ ਪ੍ਰੋਬਲਮ ਕੀ ਹੁੰਦੀ ਹੈ, ਅੱਗੇ ਤਾਂ ਬੰਦਾ ਜਾਂਦਾ ਨਹੀਂ ਸੀਗਾ ਕਿ ਜੀ ਮੇਰੇ ਪੈਸੇ ਲੱਗਣਗੇ। ਹੁਣ ਤਾਂ ਮੁਹੱਲਾ ਕਲੀਨਿਕ ਫ੍ਰੀ ਹੈ, ਉੱਥੇ ਗਏ, ਆਪਣਾ ਇਲਾਜ। ਉਹ ਜਦੋਂ ਮੁਹੱਲਾ ਕਲੀਨਿਕ ਜਾਂਦੇ ਆ, ਉਹਨੂੰ ਵੱਡੀ ਬਿਮਾਰੀ ਦਾ ਪਤਾ ਚੱਲ ਜਾਂਦਾ। ਹੁਣ ਵੱਡੀ ਬਿਮਾਰੀ ਤਾਂ ਮੁਹੱਲਾ ਕਲੀਨਿਕ 'ਚ ਠੀਕ ਨਹੀਂ ਹੋਣੀ, ਉਹਦੇ ਲਈ ਉਹਨੂੰ ਹਸਪਤਾਲ ਜਾਣਾ ਪੈਣਾ। ਜੇ ਨਹੀਂ ਉਹਨੂੰ ਪਤਾ ਲੱਗਦਾ, ਇਹ ਅਗਲਾ ਕਹਿੰਦਾ ਇਹ ਰੱਬ ਨੇ ਲਿਖੀ ਹੈ ਨਹੀਂ।
ਉੱਥੇ ਫਿਰ ਲੁੱਟ ਸ਼ੁਰੂ ਹੋ ਜਾਂਦੀ।
ਉੱਥੇ ਫੇਰ ਇੰਨੇ ਪੈਸੇ ਆ, ਉਹ ਦਵੇ ਤਾਂ ਮਰਦਾ, ਨਹੀਂ ਦਵੇ ਤਾਂ ਮਰਦਾ। ਸੋ ਮੇਰਾ ਮਤਲਬ ਮੁਹੱਲਾ ਕਲੀਨਿਕ ਸਕਸੈਸਫੁਲ ਬਹੁਤ ਹੈ, ਬਹੁਤ ਪੇਸ਼ੈਂਟ ਜਾ ਰਹੇ ਹੈ, ਬਹੁਤ ਲੋਕਾਂ ਨੂੰ ਆਰਾਮ ਮਿਲ ਰਿਹਾ। ਤੇ ਨਾਲੇ ਸੌਰੀ, ਮੈਂ ਇੰਟਰਰਪਟ ਕਰ ਜਿਹੜਾ ਇਹ ਮੁਹੱਲਾ ਕਲੀਨਿਕ ਹੈ ਨਾ, ਇਹਦਾ ਫਾਇਦਾ ਤਾਂ ਵੀ ਹੈ ਕਿਉਂਕਿ ਕੋਈ ਵੀ ਇੰਸ਼ੋਰੈਂਸ ਕੰਪਨੀ, ਕੋਈ ਵੀ ਗਵਰਨਮੈਂਟ ਦੀ ਸਕੀਮ OPD ਨਹੀਂ ਕਵਰ ਕਰਦੀ।
ਪਲੀਜ਼। ਬਿਲਕੁਲ ਠੀਕ ਹੈ।
ਜੇ ਤੁਸੀਂ ਹਸਪੀਟਲ ਐਡਮਿਟ ਹੋ ਗਏ ਤਾਂ ਫੇਰ ਕੁਝ ਕਵਰ ਹੋ ਜਾਊਗਾ, OPD ਨਹੀਂ ਕਵਰ ਕਰਦੀ।
ਐਡਮਿਟ ਹੁੰਦੇ ਹੋ ਤਾਂ। ਨਹੀਂ ਤਾਂ ਨਹੀਂ।
ਸੋ ਇਹ ਜਿਹੜੀਆਂ ਮੁਹੱਲਾ ਕਲੀਨਿਕ ਹੈ ਨਾ, ਉਹ ਪਾਰਟ ਨੂੰ ਕਵਰ ਕਰ ਲੈਂਦੀ।
ਠੀਕ ਕਹਿ ਰਹੇ ਹੋ। ਮੈਂ ਨਾ ਕੱਲ ਅਰੋੜਾ ਸਾਹਿਬ, ਓਬਰਾਏ ਸਾਹਿਬ ਨਾਲ ਇੰਟਰਵਿਊ ਕੀਤਾ, ਐਸਪੀ ਸਿੰਘ ਓਬਰਾਏ ਨਾਲ। ਉਹ ਕਹਿੰਦੇ ਮੈਂ 100 ਦੇ ਕਰੀਬ ਲੈਬੋਰਟਰੀ ਓਪਨ ਕੀਤੀ, ਡਾਇਲਸਿਸ ਯੂਨਿਟ ਲਾਏ, ਤੇ ਕਹਿੰਦੇ ਜਦੋਂ ਮੈਂ 10% ਪ੍ਰੋਫਿਟ ਤੇ ਲੈਬੋਰਟਰੀਜ਼ ਓਪਨ ਕਰਤੀਆਂ, ਕਹਿੰਦੇ ਮੈਡੀਕਲ ਮਾਫੀਆ ਮੇਰੇ ਖਿਲਾਫ ਆ ਗਿਆ। ਤੁਸੀਂ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਕਿੰਨਾ ਕੁ ਫੀਲ, ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਹੀ ਇਸ ਤਰ੍ਹਾਂ ਹੈ, ਡਾਕਟਰਾਂ ਦੇ ਆਪਣੇ ਰੇਟ ਹੈ, ਸਕੈਨ ਦਾ ਆਪਣਾ ਰੇਟ ਹੈ, ਐਕਸ-ਰੇ ਦਾ ਆਪਣਾ ਰੇਟ ਹੈ, ਹਸਪੀਟਲ ਦੇ ਮੁਤਾਬਕ ਹੈ, ਹਸਪੀਟਲ 2 ਸਟਾਰ ਹੈ, 3 ਸਟਾਰ ਹੈ, 5 ਸਟਾਰ ਹੈ। ਤੁਸੀਂ ਇਹ ਗੱਲ ਮਹਿਸੂਸ ਕਰਦੇ ਹੋ ਕਿ ਇਹਦੇ ਤੇ ਵੀ ਕੋਈ ਇੱਕ ਨਿਯਮ ਹੋਣਾ ਚਾਹੀਦਾ ਹੈ, ਰੇਟ ਲਿਸਟ ਹੋਣੀ ਚਾਹੀਦੀ ਹੈ? ਕਿਉਂਕਿ ਕਿਸੇ ਬੰਦੇ ਦਾ ਇਲਾਜ ਕਰਨਾ ਤਾਂ ਉਹ ਤਾਂ ਮੇਰੇ ਖਿਆਲ ਹੈ ਕਿ ਬੰਦੇ ਦਾ ਘਰ ਦੂਜੇ ਪਾਸੇ ਲੱਗ ਜਾਂਦਾ ਜਦੋਂ ਟ੍ਰੀਟਮੈਂਟ ਕਰਵਾਉਂਦੇ ਆ। ਹੁਣ ਦੇਖਿਆ 8-8 ਹਜ਼ਾਰ ਦੀ ਸਕੈਨ ਵੀ ਹੈ ਤੇ ਉਹਦਾ 20-20 ਹਜ਼ਾਰ ਰੁਪਏ ਵੀ ਲਿਆ ਜਾ ਰਿਹਾ।
ਸੋਢੀ ਸਾਹਿਬ, ਤੁਸੀਂ ਐਡਾ ਵਧੀਆ ਸਵਾਲ ਪੁੱਛ ਲਿਆ, ਇਹ ਮੇਰੇ ਕਲੋਜ਼ ਟੂ ਹਾਰਟ ਹੈ। ਇੱਕ TR Life Sciences private consultancy firm ਹੈ ਮੈਡੀਕਲ। ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਮੈਨੂੰ ਇੱਕ ਰਿਪੋਰਟ ਬਣਾ ਕੇ ਦਿਓ ਕਿ ਅਫੋਰਡੇਬਲ ਹਾਊਸਿੰਗ, ਸੌਰੀ, ਅਫੋਰਡੇਬਲ ਟਰੀਟਮੈਂਟ ਕਿੱਦਾਂ ਕਰੀਦੀ। ਉਹ ਕਹਿੰਦੇ ਜੀ ਤੁਸੀਂ ਤਾਂ ਮਰਵਾਓਗੇ ਸਾਨੂੰ। ਕਹਿੰਦੇ ਅਸੀਂ ਤਾਂ ਹਸਪੀਟਲਾਂ ਨੂੰ ਕੰਸਲਟੈਂਸੀ ਦੇਈਦੀ, ਜੇ ਅਸੀਂ ਇੱਧਰ ਪਾਸੇ ਤੁਰ ਪਏ ਹਸਪੀਟਲਾਂ ਨੇ ਸਾਨੂੰ ਕੰਮ ਨਹੀਂ ਦੇਣਾ। ਮੈਂ ਕਿਹਾ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਰਿਪੋਰਟ ਬਣਾ ਕੇ ਦਿਓ, ਤੁਸੀਂ ਆਪਣਾ ਨਾਮ ਲਿਖਣਾ ਹੋਊਗਾ ਲਿਖਿਓ, ਨਹੀਂ ਲਿਖਣਾ ਹੋਊਗਾ ਨਾ ਮੇਰੇ ਕੋਲ ਪੈਸੇ ਲਓ ਤੁਸੀਂ।
ਨਾ ਲਿਖੋ।
ਮੈਂ ਉਹਨਾਂ ਨੂੰ ਪੈਸੇ ਦੇ ਕੇ 30-40 ਲੱਖ ਰੁਪਇਆ ਰਿਪੋਰਟ ਬਣਵਾਈ।
ਤੁਸੀਂ ਹੁਣ ਮੰਨੋਗੇ, ਇੱਕ CBC test ਹੁੰਦਾ, ਮੇਰੇ ਖਿਆਲ ਹਰ ਬੰਦੇ ਨੇ ਕਰਾਇਆ ਹੁੰਦਾ ਅੱਜ ਤੱਕ ਬਲੱਡ ਦਾ। ਉਹਦੀ ਕਾਸਟ 10 ਰੁਪਏ ਆ।
Are you serious?
ਹਾਂਜੀ, 10 ਰੁਪਏ ਉਹਦੀ ਕਾਸਟ ਹੈ। ਕੋਈ ਉਹਦਾ 60 ਰੁਪਏ ਲਈ ਜਾਂਦਾ, ਕੋਈ 100 ਰੁਪਏ ਲਈ ਜਾਂਦਾ, ਕੋਈ 125 ਲਈ ਜਾਂਦਾ, ਕੋਈ 500 ਲਈ ਜਾਂਦਾ।
500 ਚੱਲ ਰਿਹਾ ਜੀ।
ਸੋ ਮੇਰਾ ਗਵਰਨਮੈਂਟ ਨੂੰ ਇਹ ਕਹਿਣਾ ਹੈ, ਮੈਂ ਹੁਣ ਐਤਕੀ ਜਿਹੜੀ ਹੈ ਕਮੇਟੀ ਸਾਡੀ ਨਵੀਂ ਬਣੀ, ਪਾਰਲੀਮੈਂਟਰੀ ਸਟੈਂਡਿੰਗ ਕਮੇਟੀ, ਮੈਂ ਇੱਕ PPT ਹੋਰ ਤਿਆਰ ਕਰਕੇ ਬੈਠਾ ਜਿਹੜੀ ਮੈਂ ਪ੍ਰੈਜ਼ੈਂਟ ਕਰਨੀ ਹੈ ਵੀ ਕਿਹੜੇ ਸਟੈਪ ਲਿੱਤੇ ਜਾਣ ਜਿਹਦੇ ਨਾਲ ਅਫੋਰਡੇਬਲ ਹੈਲਥ ਕੇਅਰ ਹੋ ਜਾਏ। ਇੱਕ ਤਾਂ ਦੇਖੋ, ਚਲੋ ਤੁਸੀਂ ਪੜ੍ਹਿਆ ਹੋਣਾ, ਤੁਹਾਨੂੰ ਮੈਸੇਜ ਵੀ ਆਉਂਦੇ ਹੋਣੇ ਜੀ, ਮੈਂ 2000 ਰੁਪਇਆ ਦੋ, ਸਾਰੇ ਟੈਸਟ ਕਰਾ ਲਓ, 1500 ਦਿਓ। ਉਹ ਤਾਂ ਹੋ ਗਿਆ ਜੀ, ਤੁਸੀਂ ਗਏ ਤੇ ਬਾਹਰੋਂ ਕਰਾ ਲਿਆ। ਹੁਣ ਤੁਸੀਂ ਹੋ ਗਏ ਐਡਮਿਟ, ਤੁਹਾਨੂੰ ਕੋਈ ਪ੍ਰੋਬਲਮ ਹੋਈ, ਰਾਤੀ ਤੁਹਾਡੇ ਛਾਤੀ 'ਚ ਦਰਦ ਹੋਈ, ਤੁਹਾਡਾ ਕੋਈ ਪੈਰ ਟੁੱਟ ਗਿਆ, ਕੋਈ ਕੁਝ ਹੋ ਗਿਆ, ਤੁਸੀਂ ਹੁਣ ਹਸਪੀਟਲ ਚਲੇ ਗਏ। ਉੱਥੇ ਹਾਲ ਕੀ ਹੈ? ਉਹ ਕਹਿੰਦੇ ਜੰਗਲ 'ਚ ਚਲੇ ਜਾਓ, ਜੇ ਸ਼ੇਰ ਆ ਗਿਆ ਤਾਂ ਕੀ ਕਰੋਗੇ? ਉਹ ਕਹਿੰਦੇ ਜੋ ਕਰਨਾ ਸ਼ੇਰ ਨੇ ਕਰਨਾ। ਹੁਣ ਤੁਸੀਂ ਉੱਥੇ ਚਲੇ ਗਏ, ਉੱਥੇ ਉਹ ਤੁਹਾਡੇ ਕੋਲ ਉਹੀ CBC ਦਾ 200 ਲੈ ਲੈਣ। ਤੁਸੀਂ ਤਾਂ ਕਮਰੇ 'ਚ ਪਏ ਹੋ, ਤੁਸੀਂ ICU 'ਚ ਪਏ ਹੋ, ਤੁਸੀਂ ਉੱਥੇ ਦੇਣਾ ਕੀ ਪੈਣਾ, ਤੁਹਾਨੂੰ ਪਤਾ ਹੀ ਨਹੀਂ।
ਦੇਣਾ ਹੀ ਪੈਣਾ। ਪਤਾ ਹੀ ਨਹੀਂ।
ਤੁਸੀਂ ਕਿਹੜਾ ਪ੍ਰਾਈਸ ਲਿਸਟ, ਬੰਦਾ ਕਹਿੰਦਾ ਜਾਣਾ ਹੈ, ਜਾਣਾ ਹੈ, ਫਟਾਫਟ ਜਾ ਕੇ ਕਰਦਾ। ਉਹ ਮੈਂ ਕਹਿੰਦਾ ਜਿਹੜੇ ਚਾਰਜੇਸ ਹੈ, ਕੈਪ ਹੋਣੇ ਚਾਹੀਦੇ ਆ। ਹੁਣ ਉਸ ਵੇਲੇ ਇਹ ਤਾਂ ਤੁਸੀਂ ਉਹਨੂੰ ਕਹੋਗੇ ਨਹੀਂ, ਰੁਕ ਜਾ ਭਾਈ, ਉੱਥੇ 50 ਰੁਪਏ ਦਾ CBC ਬਾਹਰ ਹੋ ਰਿਹਾ, ਉਹ ਤਾਂ ਮੈਨੂੰ ਮੈਸੇਜ ਆਉਂਦੇ, ਮੈਂ ਉੱਥੇ ਜਾ ਕੇ ਕਰਾਉ ਨਾ। ਤੁਸੀਂ ਅੰਦਰ ਟੈਸਟ ਕਰਾ ਲਏ, ਐਕਸ-ਰੇ ਜੇ ਬਾਹਰ 300 ਦਾ ਹੁੰਦਾ, ਉਹਨਾਂ ਨੇ 800 ਲੈ ਲਿਆ, ਕੀ ਕਰ ਲੋਗੇ?
ਕੀ ਕਰ ਲਓਗੇ ਤੁਸੀਂ?
ਕੁਝ ਨਹੀਂ ਕਰ ਸਕਦੇ। ਸੋ ਮੇਰਾ ਮਤਲਬ ਹੈ, ਹੁਣ ਤੁਸੀਂ ਆਯੁਸ਼ਮਾਨ ਸਕੀਮ ਦੇਖੋ ਸਰਕਾਰ ਦੀ, ਅੱਜ ਤੱਕ ਜਿੰਨੇ ਬੰਦਿਆਂ ਦਾ ਇਲਾਜ ਹੋਇਆ ਆਯੁਸ਼ਮਾਨ ਚ, ਮੈਂ ਸੋਢੀ ਸਾਹਿਬ ਤੁਹਾਨੂੰ ਇੱਕ ਹਾਈਪੋਥੈਟੀਕਲ ਕੁਐਸਚਨ ਪੁੱਛਦਾ, ਤੁਹਾਡਾ ਕੀ ਉਹਦੀ 5 ਲੱਖ ਦੀ ਲਿਮਟ ਹੈ ਇੱਕ ਫੈਮਿਲੀ ਦੀ ਸਾਲ ਚ, ਤੁਹਾਡਾ ਕੀ ਖਿਆਲ ਹੈ ਇੱਕ ਬੰਦੇ ਤੇ ਕਿੰਨਾ ਕੁ ਖਰਚਾ ਹੋਇਆ ਹੋਣਾ ਉਹਦੇ ਚ?
ਮੈਨੂੰ ਲੱਗਦਾ ਜੀ ਵੀ ਕੋਈ ਲੱਖ 1.5 ਲੱਖ ਰੁਪਏ।
ਸੋਢੀ ਸਾਹਿਬ, ਅੱਜ ਤੱਕ ਜਿੰਨਾ ਪੇਸ਼ੈਂਟ ਉਹਦੇ 'ਚ ਟਰੀਟ ਹੋਇਆ, 12,000 ਰੁਪਏ ਐਵਰੇਜ ਖਰਚਾ ਹੋਇਆ ਉਹਦੇ ਤੇ ਸਿਰਫ, ਕਿਉਂਕਿ ਜਿੰਨੇ ਹਸਪੀਟਲ ਬੈੱਡ ਉਹਦੇ ਵਿੱਚ ਇੰਪੈਨਲਡ ਹੈ, ਉਹਦੀ ਐਵਰੇਜ ਬੈੱਡ ਸਾਈਜ਼ ਹਸਪੀਟਲ ਦੇ 46 ਬੈੱਡ ਹੈ। ਵੱਡੀ ਆਰਗੇਨਾਈਜੇਸ਼ਨਾਂ ਉਹਦੇ ਚ ਇੰਪੈਨਲ ਹੀ ਨਹੀਂ ਕਰਦੀਆਂ। ਸੋ ਉਹਦੇ ਚ ਵੀ ਜਿਹੜਾ ਤੁਹਾਡਾ ਹੈਗਾ ਕ੍ਰਿਟੀਕਲ ਕੇਅਰ ਨਹੀਂ ਕਵਰ ਹੋ ਰਿਹਾ।
ਬਿਲਕੁਲ ਠੀਕ ਆ, ਕਈ ਹਸਪੀਟਲ ਤਾਂ ਐਕਸੈਪਟ ਹੀ ਨਹੀਂ ਕਰਦੇ।
ਕਈ ਨਹੀਂ, ਵੱਡੇ ਕਰਦੇ ਹੀ ਨਹੀਂ। ਜਦ ਤੁਹਾਨੂੰ ਕਹਿਤਾ ਮੈਂ ਐਵਰੇਜ ਹੀ 46 ਬੈੱਡ, 46 ਬੈੱਡ ਹੈ।